ਸਵਾਗਤ ਹੈ ਤੁਹਾਡਾ ਗੁਰਵਿੰਦਰ ਫੈਮਿਲੀ ਵਲੌਗ ਵਿੱਚ। ਅੱਜ ਆਪਾਂ ਤੁਹਾਨੂੰ ਪਲੇਨ ਪੌਂਚੇ ਤੇ ਵਾਈਟ ਲੈਸ ਲਾ ਕੇ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਫਲਾਵਰ ਵਾਲੀ ਲੈਸ ਲਈ ਆ, ਵਾਈਟ ਕਲਰ ਦੀ ਆਪਣੀ ਸਲਵਾਰ ਅਤੇ ਵਾਈਟ ਕਲਰ ਦਾ ਹੀ ਆਪਾਂ ਲੈਸ ਲਈ ਆ। ਤੇ ਸਭ ਤੋਂ ਪਹਿਲਾਂ ਆਪਾਂ ਸਿੱਧੀ ਲਾਈਨ ਲਾਉਣੀ ਹੈ ਫਲਾਵਰ ਵਾਲੀ ਲੈਸ ਦੀ। ਜਿਹੜੀ ਲੈਸ ਦਾ ਪਾਸਾ ਉੱਪਰ ਆਪਾਂ ਸਿੱਧਾ ਰੱਖਿਆ ਤੇ ਸਲਵਾਰ ਦਾ ਵੀ ਸਿੱਧੇ ਵਾਲਾ ਪਾਸਾ ਆਪਣਾ, ਤੇ ਬਿਲਕੁਲ ਸਿੱਧੀ ਸਿੱਧੀ ਲੈਸ ਤੇ ਆਪਾਂ ਇੱਕ ਸਿਲਾਈ ਨਾਲ ਲਾ ਦੇਣੀ ਆ। ਆਪਾਂ ਫਲਾਵਰ ਦੇ ਸੈਂਟਰ 'ਚ ਇੱਕ ਇੱਕ ਸਿਲਾਈ ਲਾਵਾਂਗੇ। ਬਹੁਤ ਹੀ ਸੋਹਣਾ ਪੌਂਚੇ ਦਾ ਡਿਜ਼ਾਈਨ ਬਣੂਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ 'ਚ ਜ਼ਰੂਰ ਦੇਖਿਓ, ਸਾਰਾ ਡਿਜ਼ਾਈਨ ਜ਼ਰੂਰ ਦੇਖਿਓ। ਤੁਸੀਂ ਤੁਸੀਂ ਕਲਰਫੁੱਲ ਸਲਵਾਰ 'ਤੇ ਵੀ ਡਿਜ਼ਾਈਨ ਬਣਾ ਸਕਦੇ ਆ, ਤੇ ਮੈਂ ਵਾਈਟ ਸਲਵਾਰ 'ਤੇ ਵਾਈਟ ਲੈਸ ਲਾ ਕੇ ਡਿਜ਼ਾਈਨ ਬਣਾਇਆ। ਇੱਕ ਆਪਣੀ ਲਾਈਨ ਲੱਗ ਗਈ ਹੈ। ਇਸ ਤੋਂ ਬਾਅਦ ਆਪਾਂ ਪੌਂਚੇ ਦੇ ਉੱਪਰ ਜਿਹੜੀ ਸਿਲਾਈ ਲਾਈ ਹੈ, ਉਸ ਸਿਲਾਈ ਦੇ ਉੱਪਰ ਲੈਸ ਰੱਖਾਂਗੇ। ਇੱਥੇ ਵੀ ਆਪਾਂ ਸਿੱਧੇ ਵਾਲਾ ਪਾਸਾ ਉੱਪਰ ਰੱਖਾਂਗੇ, ਕਿਉਂਕਿ ਆਪਾਂ ਸਿੱਧੇ ਵਾਲੇ ਪਾਸੇ ਡਿਜ਼ਾਈਨ ਬਣਾ ਰਹੇ ਹਾਂ ਇਹ। ਤੇ ਜਿਹੜਾ ਫਲਾਵਰ ਆ ਉਹਦੇ ਸੈਂਟਰ 'ਚ ਆਪਾਂ ਸਿਲਾਈ ਲਾਵਾਂਗੇ ਤੇ ਸਾਰੀ ਸਿੱਧੀ ਲੈਸ ਲਾ ਕੇ ਸਿੱਧੀ ਸਿੱਧੀ ਸਿਲਾਈ ਐਂਡ 'ਤੇ ਇੱਕ ਲਾ ਦਿਆਂਗੇ ਆਪਾਂ। ਤੁਸੀਂ ਇਸ 'ਤੇ ਮਲਟੀ ਸ਼ੇਡ ਲੈਸ ਵੀ ਲਾ ਸਕਦੇ ਆ, ਦੋ ਤਰ੍ਹਾਂ ਦੀ ਲੈਸ ਲਾ ਕੇ ਵੀ ਡਿਜ਼ਾਈਨ ਬਣਾ ਸਕਦੇ ਆ। ਮੈਂ ਸਿਰਫ ਇੱਕ ਤਰ੍ਹਾਂ ਦੀ ਲੈਸ ਲਾ ਕੇ ਹੀ ਪੌਂਚੇ ਦਾ ਸਾਰਾ ਡਿਜ਼ਾਈਨ ਬਣਾਇਆ। ਦੇਖੋ, ਆਪਣੀ ਦੋ ਸਿਲਾਈਆਂ ਲੱਗ ਗਈਆਂ। ਇਸ ਤੋਂ ਬਾਅਦ ਆਪਾਂ ਦੋ ਦੋ ਇੰਚ ਦਾ ਥਾਂ ਛੱਡ ਕੇ ਤੇ ਦੋ ਦੋ ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਆ, ਜਿਹੜੀ ਥੱਲੇ ਵਾਲੀ ਸਿਲਾਈ ਹੈ, ਪੌਂਚੇ ਵਾਲੀ ਆਪਾਂ ਫਲਾਵਰ ਲਾਈ ਹੈ, ਉਹਦੇ ਇੱਕ ਇੰਚ ਉੱਪਰ ਆਪਾਂ ਦੋ ਦੋ ਇੰਚ ਦਾ ਥਾਂ ਛੱਡ ਕੇ ਨਿਸ਼ਾਨ ਲਾਵਾਂਗੇ। ਠੀਕ ਹੈ, ਸਾਰੇ ਪੌਂਚੇ ਤੇ ਲਾ ਲਾਂਗੇ ਦੋ ਦੋ ਇੰਚ ਦਾ ਨਿਸ਼ਾਨ। ਇਸ ਤੋਂ ਬਾਅਦ ਇੱਕ ਇੰਚ ਉੱਪਰ ਇੱਕ ਹੋਰ ਨਿਸ਼ਾਨ ਲਾਵਾਂਗੇ, ਜਿਹੜਾ ਦੋ ਇੰਚ ਦਾ ਨਿਸ਼ਾਨ ਉਹਦੇ ਸੈਂਟਰ 'ਚ ਨਿਸ਼ਾਨ ਲਾਵਾਂਗੇ ਦੋ ਇੰਚ ਦਾ। ਠੀਕ ਹੈ, ਦੋ ਇੰਚ ਦੇ ਨਿਸ਼ਾਨ 'ਚ ਆਪਾਂ ਜਿਹੜਾ ਸੈਂਟਰ ਉੱਥੇ ਨਿਸ਼ਾਨ ਲਾਇਆ ਤੇ ਇਸ ਤੋਂ ਬਾਅਦ ਆਪਾਂ ਦੋ ਦੋ ਇੰਚ ਦਾ ਸਾਰਾ ਨਿਸ਼ਾਨ ਲਾ ਦੇਵਾਂਗੇ ਪੌਂਚੇ 'ਤੇ। ਤੁਸੀਂ ਇਹ ਨਿਸ਼ਾਨ ਢਾਈ ਇੰਚ 'ਤੇ ਵੀ ਲਾ ਸਕਦੇ ਆ, ਮੈਂ ਦੋ ਦੋ ਇੰਚ ਦਾ ਫਾਸਲਾ ਛੱਡਿਆ ਸਾਰੇ ਨਿਸ਼ਾਨਾਂ 'ਚ। ਇਸ ਤੋਂ ਬਾਅਦ ਜਿਹੜੀ ਆਪਣੀ ਫਲਾਵਰ ਵਾਲੀ ਲੈਸ ਆ, ਉਹ ਆਪਾਂ ਫਲਾਵਰ ਫਲਾਵਰ ਸਾਰੇ ਕੱਟ ਕਰ ਲਾਂਗੇ, ਅਲੱਗ-ਅਲੱਗ ਕਰ ਲਾਂਗੇ ਲੈਸ ਜਿਹੜੀ ਹੈਗੀ ਹੈ ਫਲਾਵਰ ਵਾਲੀ। ਠੀਕ ਹੈ, ਆਪਾਂ ਸਾਰੇ ਫਲਾਵਰ ਅਲੱਗ-ਅਲੱਗ ਕਰ ਲਏ, ਜਿੰਨੇ ਆਪਾਂ ਨੂੰ ਚਾਹੀਦੇ ਉਹਨੇ ਆਪਾਂ ਕਟਿੰਗ ਕਰ ਲਾਂਗੇ ਫਲਾਵਰ। ਦੇਖੋ, ਆਪਾਂ ਸਾਰੇ ਫਲਾਵਰ ਕਟਿੰਗ ਕਰ ਲਏ ਆ। ਇਸ ਤੋਂ ਬਾਅਦ ਜਿਹੜੇ ਆਪਾਂ ਨਿਸ਼ਾਨ ਲਾਇਆ ਸੀ, ਉਸ ਨਿਸ਼ਾਨ ਤੇ ਇੱਕ ਇੱਕ ਫੁੱਲ ਰੱਖੀ ਜਾਵਾਂਗੇ ਤੇ ਸਿੱਧੀ ਸਿਲਾਈ ਲਾਵਾਂਗੇ। ਠੀਕ ਹੈ, ਇੱਕ ਇੱਕ ਫੁੱਲ ਰੱਖਣਾ ਤੇ ਸਿੱਧੀ ਸਿੱਧੀ ਸਿਲਾਈ ਲਾਉਣੀ ਆ। ਤੁਸੀਂ ਇਸ ਦੀ ਥਾਂ ਤੇ ਕੋਈ ਲੈਸ ਹੋਰ ਵੀ ਲਾ ਸਕਦੇ ਹੋ, ਮੈਂ ਸਿਰਫ ਇੱਕ ਲੈਸ ਹੀ ਵਰਤੀ ਹੈ ਪੌਂਚਿਆਂ ਦੇ ਵਿੱਚ ਤੇ ਇਹੀ ਲੈਸ ਕੱਟ ਕੱਟ ਕੇ ਆਪਾਂ ਉੱਪਰ ਲਾਈ ਆ।
ਠੀਕ ਹੈ, ਸਾਰੇ ਨਿਸ਼ਾਨਾਂ ਤੇ ਫੁੱਲ ਆਪਾਂ ਲਾ ਦਿਆਂਗੇ। ਇਹ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਤੁਸੀਂ ਵੀ ਇਸ ਤਰੀਕੇ ਨਾਲ ਆਪਣੀ ਸਲਵਾਰ ਦੇ ਪੌਂਚੇ ਡਿਜ਼ਾਈਨ ਬਣਾ ਸਕਦੇ ਹੋ। ਫਾਰਸੀ ਸਲਵਾਰ ਹੋਵੇ, ਦੂਜੀ ਹੋਵੇ, ਤੁਸੀਂ ਡਿਜ਼ਾਈਨ ਬਣਾ ਸਕਦੇ ਹੋ। ਇਸ ਤੋਂ ਬਾਅਦ ਜਿਹੜੇ ਆਪਾਂ ਉੱਪਰ ਨਿਸ਼ਾਨ ਲਾਏ ਸੀ, ਉਹਨਾਂ ਨਿਸ਼ਾਨਾਂ ਤੇ ਵੀ ਇਹ ਲੈਸ ਦੇ ਜਿਹੜੇ ਪੀਸ ਆ ਕੱਟ ਕੱਟ ਕੇ ਉੱਪਰ ਰੱਖਾਂਗੇ ਫਲਾਵਰ ਆਪਾਂ। ਠੀਕ ਹੈ, ਤੇ ਸਿੱਧੀ ਲਾਈਨ ਲਾ ਦਿਆਂਗੇ। ਉਹਨਾਂ ਨਿਸ਼ਾਨਾਂ ਤੇ ਹੀ ਆਪਾਂ ਫਲਾਵਰ ਲਾਉਣਾ, ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਇਆ ਤੇ ਸਿੱਧੀ ਆਪਾਂ ਲਾਈਨ ਲਾ ਦਿਆਂਗੇ। ਠੀਕ ਹੈ, ਸਾਰੇ ਆਪਣੇ ਫੁੱਲ ਲੱਗ ਗਿਆ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਇਹ ਲੈਸ ਲਾਇਆ, ਜਿਹੜੇ ਸ਼ੇਪ 'ਚ ਆਪਾਂ ਫੁੱਲ ਲਾਇਆ, ਉਸ ਸ਼ੇਪ 'ਚ ਹੀ ਸਿਲਾਈ ਲਾਵਾਂਗੇ ਤੇ ਆਪਾਂ ਟ੍ਰਾਇੰਗਲ ਸ਼ੇਪ ਤੇ ਇੱਕ ਸਿਲਾਈ ਲਾਵਾਂਗੇ। ਠੀਕ ਆ, ਉੱਪਰੋਂ ਲੈ ਕੇ ਥੱਲੇ ਤੀਕ ਆਪਾਂ ਫੁੱਲ ਤੀਕ ਸਿਲਾਈ ਲਾਵਾਂਗੇ, ਥੱਲੋਂ ਲੈ ਕੇ ਉੱਪਰ ਤੀਕ ਆਪਾਂ ਫੁੱਲ ਤੀਕ ਸਿਲਾਈ ਲਾਵਾਂਗੇ। ਠੀਕ ਹੈ, ਸਾਰੇ ਪੌਂਚੇ ਤੇ ਆਪਾਂ ਇਸ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ ਤਾਂ ਜੋ ਆਪਣਾ ਪੌਂਚਾ ਥੋੜ੍ਹਾ ਜਿਹਾ ਭਰ ਜੇ ਤੇ ਆਪਣਾ ਸੋਹਣਾ ਲੱਗਣ ਲੱਗ ਜੇ। ਜਿਹੜੇ ਧੋਣ ਤੋਂ ਬਾਅਦ ਆ ਜਿਹੜੀ ਆਪਣੀ ਬੁਕਰਮ ਵਿੱਚ ਡੱਲ ਜੀ ਨਾ ਹੋਵੇ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਪੌਂਚਾ ਇਹਦਾ ਭਰਤਾ। ਠੀਕ ਹੈ, ਸਾਰਾ ਪੌਂਚਾ ਆਪਣਾ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਆਪਣੇ ਸਲਵਾਰ ਦਾ ਪੌਂਚਾ ਕਿੰਨਾ ਸੋਹਣਾ ਬਣਿਆ। ਤੁਸੀਂ ਵੀ ਇਸ ਤਰੀਕੇ ਨਾਲ ਆਪਣੀ ਸਲਵਾਰ ਦਾ ਡਿਜ਼ਾਈਨ ਬਣਾ ਸਕਦੇ ਹੋ, ਭਾਵੇਂ ਕਲਰਫੁੱਲ ਹੋਵੇ ਭਾਵੇਂ ਵਾਈਟ। ਤੇ ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Bye bye.